ਦਿੱਲੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਦੀ punjab ਸਰਕਾਰ ਦੇ ਵੱਲੋਂ ਅੱਜ ਕੈਬਨਿਟ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਅੱਠ ਵੱਡੇ ਐਲਾਨ ਕਰ ਦਿੱਤੇ ਗਏ ਨੇ। punjab ਦੇ ਲੋਕਾਂ ਨਾਲ ਜੁੜੇ ਹੋਏ ਮਸਲੇ ਨੇ, ਜਿਨ੍ਹਾਂ ਦੇ ਵਿੱਚ ਕਈ ਨਵੇਂ ਐਲਾਨ ਕਰਦਿਆਂ punjab ਸਰਕਾਰ ਦੇ ਵੱਲੋਂ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ। ਕਿਹੜੀ ਰਾਹਤ ਕਿਸ ਨੂੰ ਮਿਲੀ ਹੈ ਤੇ ਅੱਠ ਕਿਹੜੇ ਐਲਾਨ ਕੀਤੇ ਗਏ ਆ, ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ punjab ਦੇ ਵਿੱਚ ਗਰੀਬਾਂ ਦੇ ਲਈ ਵੱਡਾ ਐਲਾਨ ਕਰਦਿਆਂ ਸੱਤ ਸੌ ਏਕੜ ਜ਼ਮੀਨ ਜੋ ਰਾਖਵੀਂ ਰੱਖੀ ਜਾਂਦੀ ਹੈ, ਪਲਾਟ ਰਾਖਵੇਂ ਰੱਖੇ ਜਾਂਦੇ ਨੇ, ਕਲੋਨੀਆਂ ਜਦੋਂ ਨਵੀਆਂ ਕੱਟੀਆਂ ਜਾਂਦੀਆਂ ਤਾਂ ਉਹ ਜ਼ਮੀਨ ਆਇਡੈਂਟੀਫਾਈ ਕਰ ਲਈ ਹੈ। ਸੱਤ ਸੌ ਏਕੜ ਤੋਂ ਜ਼ਿਆਦਾ ਜ਼ਮੀਨ ਬਣਦੀ ਹੈ, ਜਿਸ ਨੂੰ punjab ਸਰਕਾਰ ਹੁਣ ਵੇਚ ਕੇ ਪੰਦਰਾਂ ਸੌ ਏਕੜ ਜ਼ਮੀਨ ਖਰੀਦੇਗੀ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਅਤੇ ਗਰੀਬਾਂ ਨੂੰ ਸਸਤੇ ਰੇਟ ਦੇ ਉੱਤੇ ਇਹ ਜ਼ਮੀਨ, ਇਹ ਪਲਾਟ ਦਿੱਤੇ ਜਾਣਗੇ, ਜਿਸ ਦਾ ਐਲਾਨ punjab ਸਰਕਾਰ ਦੇ ਵੱਲੋਂ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਦੂਸਰਾ ਵੱਡਾ ਐਲਾਨ ਕੀਤਾ ਗਿਆ ਕਿ punjab ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਚੌਵੀ ਅਤੇ ਪੱਚੀ ਫਰਵਰੀ ਨੂੰ ਬੁਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ punjab ਦੇ ਲੋਕਾਂ ਨਾਲ ਜੁੜੇ ਬਹੁਤ ਸਾਰੇ ਅਹਿਮ ਮਸਲੇ ਅਤੇ ਬਿੱਲ ਪਾਸ ਕੀਤੇ ਜਾਣਗੇ। ਇਸ ਤੋਂ ਇਲਾਵਾ ਦੂਸਰਾ ਵੱਡਾ ਐਲਾਨ ਇਸ ਤੋਂ ਇਲਾਵਾ ਤੀਸਰਾ ਵੱਡਾ ਐਲਾਨ ਕੀਤਾ ਗਿਆ ਕਿ punjab ਦੇ ਨੌਜਵਾਨਾਂ ਦੇ ਲਈ ਸਰਕਾਰੀ ਨੌਕਰੀਆਂ ਕੱਢੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਜਿਹੜੀਆਂ ਪੋਸਟਾਂ ਨੇ ਉਹ ਪੀਟੀਆਈ ਮਾਸਟਰਾਂ ਦੀਆਂ ਕੱਢੀਆਂ ਗਈਆਂ ਨੇ ਅਤੇ ਇਸ ਤੋਂ ਇਲਾਵਾ ਸਿਹਤ ਵਿਭਾਗ ਦੇ ਵਿੱਚ ਵੀ ਕਈ ਨੌਕਰੀਆਂ ਕੱਢੀਆਂ ਗਈਆਂ ਨੇ, ਡਾਕਟਰਸ ਜਿਹੜੇ ਸਪੋਰਟਸ ਵਿਭਾਗ ਦੇ ਵਿੱਚ ਭਰਤੀ ਕੀਤੇ ਜਾਣਗੇ। ਤਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਵੱਖੋ ਵੱਖਰੇ ਵਿਭਾਗਾਂ ਦੇ ਵਿੱਚ ਕੱਢ ਕੇ ਤਿੰਨ ਹਜ਼ਾਰ ਤੋਂ ਜ਼ਿਆਦਾ ਪੋਸਟਾਂ ਸਰਕਾਰ ਦੇ ਵੱਲੋਂ ਜਿਹੜੀਆਂ ਨੋਟੀਫਿਕੇਸ਼ਨ ਕੱਢਿਆ ਜਾਵੇਗਾ ਨੌਕਰੀਆਂ ਦੇ ਲਈ, ਜੋ ਸਰਕਾਰ ਨੇ ਅੱਜ ਐਲਾਨ ਕੀਤਾ ਹੈ, ਕੈਬਨਿਟ ਦੇ ਵਿੱਚ ਫੈਸਲਾ ਲਿਆ ਹੈ। ਐਨ ਆਰ ਆਈਜ਼ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਚਾਰ ਐਨ ਆਰ ਆਈ ਅਦਾਲਤਾਂ ਬਣਾਉਣ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਸਿਰਫ ਐਨ ਆਰ ਆਈ ਦੇ ਮਸਲਿਆਂ ਦਾ ਹੱਲ ਕੀਤਾ ਜਾਵੇਗਾ। ਤੇ ਇਸ ਤੋਂ ਇਲਾਵਾ ਕਈ ਸਾਰੇ ਜੱਜਸ ਦੀ ਨਿਯੁਕਤੀ ਕਰਨ ਦੇ ਲਈ ਵੀ ਪੋਸਟਾਂ ਕੱਢੀਆਂ ਗਈਆਂ ਨੇ। ਤਾਂ ਇਸ ਤਰੀਕੇ ਨਾਲ punjab ਦੇ ਵਿੱਚ ਨਿਆਂ ਦੀ ਜੋ ਸਪੀਡ ਹੈ ਉਸ ਨੂੰ ਵਧਾਉਣ ਦੇ ਲਈ ਕਈ ਪੋਸਟਾਂ ਕੱਢਣ ਦਾ ਐਲਾਨ ਸਰਕਾਰ ਦੇ ਵੱਲੋਂ ਅੱਜ ਕੀਤਾ ਗਿਆ ਕੈਬਨਿਟ ਬੈਠਕ ਦੇ ਵਿੱਚ ਫੈਸਲਾ ਲੈਂਦਿਆਂ। ਤਾਂ ਐਨ ਆਰ ਆਈਜ਼ ਨੂੰ ਵੀ ਇਸ ਦੇ ਨਾਲ ਸਹੂਲਤ ਦੇਣ ਦੀ ਗੱਲ punjab ਸਰਕਾਰ ਦੇ ਵੱਲੋਂ ਆਖੀ ਗਈ ਹੈ। ਪ੍ਰੋਬੇਸ਼ਨ ਪੀਰੀਅਡ ਵਾਲੇ ਡਾਕਟਰਸ ਦੀ ਵੀ ਤਨਖਾਹ ਵਧਾਉਣ ਦਾ ਐਲਾਨ punjab ਸਰਕਾਰ ਦੇ ਵੱਲੋਂ ਕੀਤਾ ਗਿਆ ਹੈ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜੋ ਚੌਂਕੀਦਾਰ ਹੁੰਦੇ ਨੇ ਉਹਨਾਂ ਦੀ ਜੋ ਭੱਤਾ ਹੈ ਬਾਰਾਂ ਸੌ ਪੰਜਾਹ ਰੁਪਏ ਤੋਂ ਵਧਾ ਕੇ ਪੰਦਰਾਂ ਸੌ ਰੁਪਏ ਕਰ ਦਿੱਤਾ ਗਿਆ ਹੈ, ਭਾਵ ਢਾਈ ਸੌ ਰੁਪਏ ਸਰਕਾਰ ਦੇ ਵੱਲੋਂ ਉਹਨਾਂ ਦਾ ਮਾਣ ਭੱਤਾ ਚੌਂਕੀਦਾਰ ਜੋ ਪਿੰਡਾਂ ਦੇ ਵਿੱਚ ਨੇ ਉਹਨਾਂ ਨੂੰ ਵਧਾ ਕੇ ਦੇਣ ਦਾ ਐਲਾਨ ਕੀਤਾ ਗਿਆ ਹੈ। ਬਠਿੰਡਾ ਦੇ ਵਿੱਚ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੀ ਜ਼ਮੀਨ ਜੋ ਹਾਊਸਿੰਗ ਬੋਰਡ ਕੋਲ ਚਲੀ ਗਈ ਸੀ, ਉਸ ਨੂੰ ਵਾਪਸ ਲੈ ਕੇ punjab ਸਰਕਾਰ ਦੇ ਵੱਲੋਂ Punjab State Power Corporation Limited ਨੂੰ ਦੇ ਦਿੱਤਾ ਗਿਆ। ਬਿਜਲੀ ਵਿਭਾਗ ਇਸ ਦੀ ਹੁਣ ਮਾਲਕੀ ਉਸ ਦੇ ਕੋਲ ਆ ਗਈ ਹੈ, ਤਾਂ ਉਹ ਆਪਣਾ ਕੋਈ ਵੀ ਕੰਮਕਾਰ ਇੱਥੇ ਕਰ ਸਕੇਗਾ, ਜਿਸ ਦੇ ਨਾਲ ਸਰਕਾਰ ਅਤੇ ਵਿਭਾਗ ਨੂੰ ਫਾਇਦਾ ਹੋਵੇਗਾ। ਇਹ ਗੱਲ punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਦੱਸੀ ਗਈ ਹੈ। ਮੁਲਾਜ਼ਮਾਂ ਦਾ ਜੋ ਚੌਦਾਂ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਬਕਾਇਆ punjab ਸਰਕਾਰ ਦੇ ਉੱਤੇ ਖੜਾ ਹੈ, ਉਹ ਵੀ ਦੇਣ ਦਾ ਐਲਾਨ ਕੀਤਾ ਗਿਆ ਅਤੇ ਦੋ ਹਜ਼ਾਰ ਅਠਾਈ ਤੱਕ ਚੌਦਾਂ ਹਜ਼ਾਰ ਕਰੋੜ ਰੁਪਏ ਉਹਨਾਂ ਲੋਕਾਂ ਨੂੰ ਵਾਪਸ ਕੀਤੇ ਜਾਣਗੇ ਜਿਹੜੇ punjab ਸਰਕਾਰ ਦੇ ਸਿਰ ਮੁਲਾਜ਼ਮਾਂ ਦੇ ਖੜੇ ਨੇ, ਜਿਹੜੇ ਰਿਟਾਇਰ ਹੋ ਚੁੱਕੇ ਨੇ। ਤਾਂ ਇਹ ਵੱਡੇ ਐਲਾਨ punjab ਸਰਕਾਰ ਦੇ ਵੱਲੋਂ ਕੀਤੇ ਗਏ ਨੇ ਮੀਟਿੰਗ ਜੋ ਕੈਬਨਿਟ ਦੀ ਹੋਈ ਹੈ। ਤਾਂ ਇਹਨਾਂ ਐਲਾਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਕਿ ਇਸ ਦੇ ਨਾਲ punjab ਦੇ ਲੋਕਾਂ ਨੂੰ ਵੱਡਾ ਫਾਇਦਾ ਹੋਵੇਗਾ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।